ਸ਼ੁੱਬੇ ਵਿਥਲੈਂਡ ਪੁਲਿੰਗ ਨੀਤੀ ਦੇ ਤਹਿਤ ਗਲਾਡਾ ਵੱਲੋਂ ਨਵੀਆਂ ਕਲੋਨੀਆ ਬਣਾਉਣ ਦੇ ਪਲਾਨ ਵਿੱਚ ਸਮਰਾਲਾ ਦੇ ਨੇੜੇ ਪਿੰਡ ਬਾਲੋ ਕੋਲ 250 ਏਕੜ ਜ਼ਮੀਨ ਗਲਾਡਾ ਵੱਲੋਂ ਐਕਵਾਇਰ ਹੋਣ ਦਾ ਪਲਾਨ ਬਣਾਇਆ ਗਿਆ ਇਸ ਸਬੰਧ ਵਿੱਚ ਸਮੂਹ ਨਗਰ ਨਿਵਾਸੀ ਪਿੰਡ ਬਾਲਿਓ ਵੱਲੋਂ ਆਪਣੀਆਂ ਜ਼ਮੀਨਾਂ ਐਕਵਾਇਰ ਕਰਨ ਦੇ ਵਿਰੋਧ ਵਿੱਚ ਐਸ.ਡੀ.ਐਮ ਸਮਰਾਲਾ ਦਫ਼ਤਰ ਵਿਖੇ ਵੱਡਾ ਇਕੱਠ ਕਰ ਪਹੁੰਚੇ ਅਤੇ ਇਤਰਾਜ਼ ਪੱਤਰ ਐਸ.ਡੀ.ਐਮ ਸਮਰਾਲਾ ਨੂੰ ਦਿੱਤਾ ਗਿਆ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਨਿੰਦਰ ਸਿੰਘ ਹੈ ਪਿੰਡ ਬਾਲਿਓ ਦਾ ਸਰਪੰਚ ਆ ਜੀ ਕੀ ਕਹਣਾ ਚੰਦੋ ਐਸ ਜੀ ਡਾਕਟਰ ਪਹੁੰਚੇ ਹੋ ਸਾਡੇ ਪਿੰਡ ਜਿਹੜਾ 250 ਏਕੜ ਜ਼ਮੀਨ ਗਲਾਡਾ ਨੇ ਕਵਰ ਕਰਨੀ ਆ ਉਹਦੇ ਸੈਂਸਲਾਈਜ਼ ਅਸੀਂ ਆ ਸਹਿਮਤੀ ਪੱਤਰ ਦੇਣ ਆਏ ਜੀ ਕੱਲ ਅਸੀਂ ਗਲਾਡਾ ਦਾ ਤੱਤ ਵੀ ਗਏ ਸੀ ਉੱਥੇ ਵੀ ਸਹਿਮਤੀ ਪੱਤਰ ਦੇ ਕੇ ਆਇਆ ਸਹਿਮਤੀ ਪੱਤਰ ਉਹ ਇਹ ਪਹਿਲਾਂ ਵੀ ਇਸ ਤੋਂ ਪਹਿਲਾਂ ਵਿਰੋਧ ਕਰ ਚੁੱਕੇ ਹੋ ਮਤਾ ਵੀ ਪਾਸ ਚੁੱਕੇ ਹੋ ਗਲਾਡਾ ਵੀ ਜਾ ਚੁੱਕੇ ਹੋ ਹਾਂ ਜੀ ਹਾਂ ਹਾਂ ਸਰਕਾਰ ਸਾਨੂੰ ਤੰਗੇ ਕਰ ਰਹੀ ਹੈ ਕਿਸ ਤਰ੍ਹਾਂ ਦਾ ਜੀ ਲਿਮਟਾਂ ਸਾਡੀਆਂ ਉਹ ਬੰਦ ਕਰਤੀਆਂ ਰਜਿਸਟਰੀਆਂ ਤੇ ਰੋਕ ਲਾਤੀ ਸਾਰਾ ਕੁਝ ਬੰਦ ਕਰਤਾ ਸਾਡਾ ਸਰਕਾਰ ਇੱਕ ਵਾਰ ਸਦਾ ਕਹਿ ਰਹੀ ਹੈ ਕਿ ਨਹੀਂ ਮਰਚੀ ਨਾਲ ਜ਼ਮੀਨ ਦੇਣੀ ਹੈ। ਸਾਨੂੰ ਪੁੱਛਿਆ ਨਹੀਂ ਸਾਡਾ ਸਾਰਾ ਪਿੰਡ ਖੜਾ ਕਿਸੇ ਨੂੰ ਪੁੱਛਿਆ ਹੋ ਵੀ ਦੱਸੋ ਵੀ ਜ਼ਮੀਨ ਦੇਣੀ ਆ। ਸਾਨੂੰ ਐਸ.ਐਨ. ਸਾਹਿਬ ਆਏ ਸੀ ਸਾਨੂੰ ਕਹਿ ਗਏ ਵੀ ਜਿਹਨੇ ਜ਼ਮੀਨ ਦੇਣੀ ਆ ਉਹ ਐਪਲੀਕੇਸ਼ਨ ਦੇਜੋ। ਸਾਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਆ ਸਹਿਮਤੀ ਦੀ ਐਪਲੀਕੇਸ਼ਨ ਦੇਣੀ ਆ। ਉਹ ਤਾਂ ਸਾਨੂੰ ਥੋੜਾ ਦਿਨ ਪਹਿਲਾਂ ਪਤਾ ਲੱਗਾ ਵੀ 15 ਦਿਨ ਦਿੱਤੇ ਨੇ। ਅੱਜ 14ਵਾਂ ਦੇਣਾ। ਅਸੀਂ ਕੱਲ ਦੇ ਕੇ ਆਇਆ ਜੀ। ਅੱਜ ਉਹਦੇ ਮੰਗ ਪੱਤਰ ਦੇਣ ਆਏ। ਇਹਦੇ ਵਿੱਚ ਇੱਕ ਸਹਿਮਤੀ ਆ ਸਹਿਮਤੀ ਪੱਤਰ ਦੇਣ ਆਇਆ ਜੀ। ਇਤਰਾਜ਼ ਦੇਣ ਆਇਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀ ਆ ਜੀ। ਕੀ ਤਬਰ ਕੋਈ ਰਣਨੀਤੀ ਤੁਹਾਡੀ ਅਗਲੀ ਰਣਨੀਤੀ ਹੁਣ ਇਹੀ ਆ ਵੀ ਅਸੀਂ ਧਾਨਾ ਲਾਵਾਂਗੇ ਸੜਕਾ ਜਾਮ ਕਰਾਂਗੇ ਜੋ ਸਾਤੋ ਹੋਇਆ ਉਹ ਕਰਾਂਗੇ ਜੀ ਕੀ ਨਾਮ ਹੈ ਤੁਹਾਡਾ ਹਰਦੀਪ ਸਿੰਘ ਜਸਪਾਲ ਜਿਹੜਾ ਪ੍ਰਧਾਨ ਬੀਕੇਜ ਪਾਡੀਆਂ ਦਾ ਵਿਹਾਲਾ ਅਸ ਦਿਨ ਦਫਤਰ ਪਹੁੰਚੇ ਅੱਜ ਕੀ ਮੰਗਦਾ ਤੇ ਜੋ ਇੱਕ ਸਰਕਾਰ ਨੇ ਨਾਦਰ ਸਾਹੀ ਫਰਮਾਨ ਜਾਰੀ ਕੀਤਾ ਵਾ ਵੀ ਲੁਧਿਆਣਾ ਜਿਹੜੀ ਦੀ 24000 13 ਏਕੜ ਜ਼ਮੀਨ ਰਿਕਵਰ ਕਰਨ ਲੱਗੇ ਨੇ ਜਿਹਦੇ ਵਿੱਚ ਸਾਡਾ ਆਪਣੇ ਸਾਡੇ ਹਲਕੇ ਪਿੰਡ ਬਾਲਿਓਂ ਬਲਾਕ ਸਮਰ ਵਾਲੇ ਦੇ 250 ਏਕੜ ਜ਼ਮੀਨ ਰਿਕੁਆਇਰ ਕੀਤੀ ਜਾ ਰਹੀ ਆ ਲੋਕਾਂ ਦੇ ਵਿੱਚ ਕਿਸਾਨਾਂ ਦੇ ਵਿੱਚ ਭਾਰੀ ਰੋਸ ਆ ਜੋ ਇਹਨਾਂ ਦੀ ਸਰਕਾਰ ਦੀ ਨੀਤੀ ਆ ਬਈ 100 ਨੂੰ 1000 ਗਜ ਦਾ ਪਲਾਟ ਦਵਾਂਗੇ ਤੇ 200 ਗਜ ਦੀ 100 ਗਜ ਦੀ ਦੁਕਾਨ ਦਵਾਂਗੇ ਇਹ ਬਹੁਤ ਵੱਡਾ ਧੋਖਾ ਵਾ ਕਿਸਾਨਾਂ ਦੇ ਨਾਲ ਜਿਹਦਾ ਅਸੀਂ ਕੀ ਸਾਰੀ ਜਥੇਬੰਦੀਆਂ ਐਸ ਕੇ ਐਮ ਵੱਲੋਂ ਪੂਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਵਿਰੋਧ ਆ ਤੇ ਇਹਦੇ ਖਿਲਾਫ ਇੱਕ ਵੱਡਾ ਅੰਦੋਲਨ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਣ ਵਾਲਾ ਵਾ ਕਿਉਂਕਿ ਜਿਹੜੀ ਸਰਕਾਰ ਆ ਇਹ ਇੱਕ ਨਾਦਰशाही ਪ੍ਰਮਾਨ ਜਾਰੀ ਕਰ ਰਹੀ ਆ ਹਰ ਜਗ੍ਹਾ ੱੱੱਕਾ ਹੋ ਰਿਹਾ ਕਿਸਾਨਾਂ ਦੀ ਲੁੱਟ ਹੋ ਰਹੀ ਆ ਜਿੰਨੇ ਵੀ ਹਾਈਵੇ ਨਿਕਲੇ ਨੇ ਸਰਕਾਰਾਂ ਨੂੰ ਮੁਆਵਜਾ ਕਿਸਾਨਾਂ ਨੂੰ ਮੁਆਵਜਾ ਨਹੀਂ ਮਿਲ ਰਿਹਾ ਤੇ ੱੱੱਕੇ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਆ ਇਹ ਜਿਹੜਾ ਮੈਂ 70 ਸਾਲਾਂ ਦੇ ਵਿੱਚ ਸਰਕਾਰ ਕੋਈ ਵੀ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਜਿਹੜਾ ਕਿਸਾਨ ਦੀ ਜ਼ਮੀਨ ਆ ਉਹਦਾ ਮੁਆਵਜ਼ਾ ਲੈ ਬਿਨਾ ਜਿਹੜੇ ਕਬਜ਼ੇ ਦਵਾ ਰਹੀ ਹੈ ਸਰਕਾਰ ਪਰ ਸਰਕਾਰ ਇੱਕ ਵਾਰ ਸੇ ਕਹਿ ਦਈਏ ਕਿ ਜਿਹੜਾ ਜ਼ਮੀਨ ਨਹੀਂ ਦੇਣਾ ਚਾਹੁੰਦਾ ਉਹ ਇਤਰਾਜ਼ ਕਰ ਸਕਦਾ ਉਹਦਾ ਧੱਕਾ ਨਹੀਂ ਹੋਵੇ ਦੇਖੋ ਜੀ ਅਸੀਂ ਇਤਰਾਜ਼ ਕੱਲ ਗਲਾਡਾ ਦੇ ਅਫਸਰ ਵੀ ਗਏ ਆ ਅੱਜ ਪੂਰਾ ਪਿੰਡ ਇੱਥੇ ਪਹੁੰਚਿਆ ਹੋਇਆ ਅਸੀਂ ਆਪਣੇ ਵੱਲੋਂ ਲਿਖਤੀ ਪੂਰਾ ਕਰਾਂਗੇ ਇਹਦੇ ਖਿਲਾਫ ਅਸੀਂ ਲੜਾਂਗੇ ਵੀ ਜਦ ਤੱਕ ਸਾਡੇ ਸੁਵਾਸ ਨੇ ਅਸੀਂ ਇਸ ਧੱਕੇ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਾਂਗੇ ਕੀ ਨਾਮ ਹੈ ਤੁਹਾਡਾ ਜੀ ਸੱਚਕਾਲੀ ਮੇਰਾ ਨਾਮ ਮਰਪੀ ਸਿੰਘ ਜੀ ਪਿੰਡ ਬਾਲੇ ਜੀ ਪਹੁੰਚੇ ਹੋ ਕੀ ਮੰਗ ਕੱਲੂ ਦਾ ਅਸੀਂ ਜੀ ਜੋ ਗਲਾੜਾ ਕੰਨੀਓ 250 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਪਿੰਡ ਬਾਲੇੋਂ ਦੀ ਉਹਦੇ ਵਿਰੋਧ ਵਿੱਚ ਸਾਡਾ ਸਾਰਾ ਪਿੰਡ ਇਕੱਤਰ ਹੋ ਕੇ ਇੱਥੇ ਆਇਆ ਜੀ ਵੀ ਅਸੀਂ ਜ਼ਮੀਨ ਨਹੀਂ ਦੇਣੀ ਕਿਸੇ ਵੀ ਹਾਲਤ ਦੇ ਵਿੱਚ ਜੀ ਇਹ ਪਹਿਲਾਂ ਵੀ ਵਿਰੋਧ ਕਰ ਚੁੱਕੇ ਹੋ ਅੱਜ ਵੀ ਫਿਰ ਪਹੁੰਚੇ ਹੋ ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਹੀ ਮੰਗ ਪੱਤਰ ਦਿੱਤਾ ਪਹਿਲਾਂ ਹਾਂਜੀ ਅਸੀਂ ਪਹਿਲਾਂ ਕੱਲ ਗਲਾੜਾ ਦਫ਼ਤਰ ਦੇ ਕੇ ਆਏ ਜੀ ਮੰਗ ਪੱਤਰ ਪਹਿਲਾਂ ਪਿੰਡ ਦੇ ਵਿੱਚ ਗ੍ਰਾਮ ਸਭਾ ਇਕੱਠੀ ਕਰਕੇ ਜੀ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਦੇਣੀ ਜੀ ਪਰੇ ਸਰਕਾਰ ਧੱਕਾ ਕਰ ਰਹੀ ਹੈ ਜੀ ਇੱਕ ਪਾਸੇ ਤਾਂ ਕਹਿੰਦੇ ਆ ਤੁਸੀਂ ਆਪਣੀ ਮਰਜ਼ੀ ਨਾ ਦਿਓ ਜੀ ਦੂਜੇ ਪਾਸੇ ਲਿਮਟਾਂ ਤ੍ਰੇਸ਼ਟੀਆਂ ਬੰਦ ਕਰਤੀਆਂ ਜੀ ਸਾਡੀਆਂ ਇਹ ਧੱਕਾ ਹੋ ਰਿਹਾ ਜੀ ਸਾਡੇ ਨਾਲ ਰਿਸਪੀਆਂ ਦਾ ਬੰਦ ਕਰਨ ਦਾ ਤੁਹਾਨੂੰ ਕੀ ਲੱਗਾ ਕਿਉਂ ਬੰਦ ਕੀਤਾ ਗਿਆ ਵੀ ਕਿਸਾਨ ਕਿਤੇ ਗਾਹਾਂ ਨਾਲ ਵੇਚ ਸਕਣ ਜੀ ਵੀ ਇਹਨਾਂ ਨੂੰ ਖੱਜਲ ਖਵਾ ਕਰੀਏ ਮਜਬੂਰ ਕਰਕੇ ਜ਼ਮੀਨ ਆਪਣੀ ਦੇ ਦੇਣੇ ਜੀ ਹੁਣ ਤੁਹਾਡੀ ਆਪਣੀ ਰਣਨੀਤੀ ਕੀ ਹੈ ਅਸੀਂ ਕੁਝ ਵੀ ਹੋ ਜਵੇ ਚਾਹੇ ਸਾਨੂੰ ਪੱਕਾ ਮੋਰਚਾ ਲਾਉਣਾ ਪਵੇ ਕੁਝ ਕਰਨਾ ਪਵੇ ਜੀ ਪਰ ਅਸੀਂ ਜ਼ਮੀਨ ਨਹੀਂ ਦੇਣੀ ਸਾਡਾ ਸਾਰਾ ਪਿੰਡ ਇੱਕ ਜੁਟਾ ਜੀ ਕੀ ਨਾਮ ਹੈ ਮੈਂ ਨਾਮ ਵੇਜ ਸਿੰਘ ਆ ਫਿਰ ਚੇਅਰ ਮਾਰਕ ਰਿਕਮੈਂਟਰੀ ਸਮਝਾਦਾ ਤੇ ਇਹ ਬਾਲੇ ਹੁੰਦੇ ਤੇ ਪਹੁੰਚੇ ਹੋਏ ਨੇ ਤਰਾਇ ਬੱਤਰ ਦੇਣ ਵੀ ਜੇ ਕੋਈ ਇਹਨਾਂ ਦਾ ਅਧਿਕਾਰ ਆ ਪਰ ਇਹ ਜਿਹੜੀ ਗਵਰਨਮੈਂਟ ਵੱਲੋਂ ਵੀ ਹਦਾਇਤ ਦਿੱਤੀ ਆ ਪਹਿਲਾਂ ਵੀ ਜੇ ਕੋਈ ਦੇਣੀ ਚਾਹੁੰਦਾ ਰਵੀਨੋ ਦਵੇ ਜਿਹਨੇ ਨਹੀਂ ਦੇਣੀ ਚਾਹੁੰਦਾ ਉਹ ਬਨੋਲ ਕਰ ਸਕਦਾ ਆਪਣਾ ਮਨ ਜੋ ਨਹੀਂ ਦੇਣੀ ਨਾ ਦੇਣੀ ਚਾਹੁੰਦਾ ਮਤਲਬ ਕੋਈ ਤੱਕਾ ਨਹੀਂ ਹੋਊਗਾ ਨਹੀਂ ਤੱਕਾ ਜਿਹੜੇ ਹੁੰਦੇ ਚਾਂਸ ਕੋਈ ਮੈਂ ਸਵੇਰੇ ਸਾਜਦੇ ਐਮਐਲ ਆ ਸਾਹਮਣੇ ਮਿਲ ਗਿਆ ਕਹਿੰਦਾ ਉਹਨੇ ਵੀ ਇਹੀ ਕਿਹਾ ਕਹਿੰਦਾ ਵੀ ਆਪਣਾ ਵਿਰੋਧ ਕਰਨਾ ਵੀ ਆ ਮੈਂ ਅਸੀਂ ਨਹੀਂ ਦੇਣੀ